ਚਾਰ ਬੱਕਰਿਆਂ ਦਾ ਸੌਦਾ ਚੱਲ ਰਿਹਾ ਹੈਗਾ, ਠੀਕ ਹੈ ਜੀ, ਬੁਰਜ ਹਰੀ ਬੱਕਰਾ ਮੰਡੀ ਤੇ। ਤੇ ਬਰਾੜ ਸਾਹਿਬ, ਕਿੰਨੇ ਦਾ ਹੋਇਆ ਸੌਦਾ ਆਪਣਾ ਇਹ?
ਬਾਈ ਜੀ, ਮੰਗਦੇ ਤਾਂ ਆਪਾਂ ਪੰਜਾਹ ਹਜ਼ਾਰ ਸੀਗੇ ਇਹਨਾਂ ਦਾ, ਤੇ ਚਲੋ ਦੁਆ ਕਰਕੇ ਬਾਈ ਜੀ ਆਪਣਾ ਹੋ ਗਿਆ ਸਾਢੇ ਸਤਾਈ ਹਜ਼ਾਰ, ਸਾਢੇ ਸਤਾਈ ਹਜ਼ਾਰ।
ਠੀਕ ਹੈ ਜੀ। ਕਿੰਨੇ? ਸਾਢੇ ਸਤਾਈ ਦਾ ਹੋਇਆ? ਸਾਢੇ ਸਤਾਈ ਦਾ, ਸਾਢੇ ਸਤਾਈ ਦੇ ਮਤਲਬ ਬਾਈ ਯਾਰ ਵਜ਼ੀਰ ਨੇ ਲੈਣੇ। ਤੇ ਵਜ਼ੀਰ ਹੈਗਾ ਗਾ ਆਪਣਾ ਬਰਨਾਲੇ ਦਾ। ਇਹ ਊਂ ਤਾਂ ਬਰਨਾਲਾ ਕਹਿੰਦੇ, ਇਹ ਐ ਹੈ ਨਹੀਂ ਕਿੱਥੋਂ ਦਾ, ਇਹਦਾ ਕੁਛ ਪਤਾ ਨਹੀਂ ਆ, ਤੇ ਊਂ ਬਰਨਾਲੇ ਦਾ ਕਹਿੰਦੇ ਨੇ। ਤੇ ਇਹ ਹੋਇਆ ਜੀ, ਇੱਕ ਬੱਕਰਾ ਰਹਿੰਦਾ ਹਜੇ, ਸੌਦਾ ਚੱਲੀ ਜਾਂਦਾ ਉਹਦਾ। ਤੇ ਬਹੁਤ ਜ਼ਿਆਦਾ ਮਤਲਬ ਜੀ ਕਹੀਏ ਬੱਕਰੀ ਮੰਡੀ ਭਰੀ ਹੋਈ ਹੈਗੀ, ਫੁੱਲ ਭਰੀ ਹੋਈ ਆ।
ਹਾਂਜੀ ਹੋ ਗਈ।
ਠੀਕ ਹੈ ਜੀ, ਹੋ ਗਿਆ ਜੀ, ਹੋ ਗਿਆ ਜੀ। ਹਾਂ, ਇਹ
ਮੈਂ ਥੋੜਾ ਜਿਹਾ ਮਤਲਬ ਦੱਸਣਾ ਚਾਹੁੰਦਾਗਾ, ਮੈਂ ਥੋੜਾ ਦੱਸਣਾ ਚਾਹੁੰਦਾਗਾ, ਵੈਸੇ ਤਾਂ ਮੇਰਾ ਹੈਗਾ ਜੀ ਡੇਅਰੀ ਫਾਰਮ, ਪਰ ਇਹ ਜਿਹੜਾ ਗਾਈਡ ਕੀਤਾ ਨਾ ਇਹ ਬਾਈ ਗੁਰਜੀਤ ਨੇ ਕੀਤਾ ਮੈਨੂੰ, ਠੀਕ ਹੈ। ਸਿਰਫ ਮੈਨੂੰ ਇਹਨੇ ਇੱਕ ਛੋਟੀ ਜਿਹੀ ਪੱਠ ਇੱਕ ਗਿਫਟ ਹੀ ਕਰੀ ਸੀ, ਤੇ ਜਿਹੜੀ ਕਿ ਦੇਖੋ ਮੈਂ ਸਤਾਈ ਹਜ਼ਾਰ ਦੇ ਤਾਂ ਇਹ ਵੇਚਤੇ, ਤੇ ਬਾਕੀ ਲਗਭਗ ਸਤਾਈ ਹਜ਼ਾਰ ਦੇ ਮੈਂ ਘਰੇ ਵੇਚੇ ਨੇ, ਤੇ ਹਜੇ ਮੇਰਾ ਸਾਢੇ ਸਤਾਈ, ਸੌਰੀ,
ਸਾਢੇ ਸਤਾਈ ਦੇ ਜੀ, ਸਾਢੇ ਸਤਾਈ ਦੇ ਨਾ, ਸਾਢੇ
ਸਤਾਈ ਦੇ, ਸਤਾਈ ਦੇ,
ਨਹੀਂ ਨਹੀਂ ਨਹੀਂ, ਉਹ ਨਹੀਂ ਸਾਢੇ ਸਤਾਈ,
ਸਤਾਈ ਨਹੀਂ,
ਸਤਾਈ ਦੇ।
ਚਲੋ ਜੇ ਮੇਰੇ ਤੋਂ ਕੋਈ ਇਸ ਤਰ੍ਹਾਂ ਦਾ ਹੋ ਗਿਆ ਉਹ ਨਹੀਂ, ਹਾਂ ਜੇ ਮੈਂ ਅਠਾਈ ਵੀ ਕਹਿ ਦਿੰਦਾ ਫਿਰ ਮੈਂ ਅਠਾਈ
ਉਹ ਤਾਂ ਭੁੱਲ ਗਏ, ਕੋਈ ਗੱਲ ਨੀ, ਉਹ ਜਿਹੜੀ ਗੱਲ ਹੋ ਗਈ,
ਕਹਿ ਉਹ ਤਾਂ ਪੰਜਾਹ ਕਰੇ
ਥੋੜੀ ਹਨਾ,
ਕਾਏ ਹੋਏ ਨੇ ਜੀ ਇਹ?
ਹਾਂ ਜਿਹੜੀ ਹੋ ਗਈ।
ਉਹ ਗੱਲ ਨਹੀਂ।
ਚਾਰ ਹੋ ਚਾਰ ਹੋਏ ਜੀ।
ਕਾਏ ਹੋਏ ਨੇ ਇਹ?
ਹਾਂ,
ਚਾਰੇ।
ਨਾਲ ਪ- ਹੋਰ ਪੱਠ ਦਿੱਤੀ ਹੈ ਵਿੱਚ
ਬਹੁਤ ਟੌਪ ਦਾ ਕੰਮ ਹੈ ਜੀ ਇਹ। ਨਾਲ ਜਿੱਥੇ ਮੈਂ ਉਹ ਡੇਅਰੀ ਫਾਰਮ ਕਰਦਾ, ਨਾਲ ਮੈਂ
ਕਿਹੜੀ?
ਲਾਲ ਡੱਬੀ।
ਗੋਟ ਫਾਰਮ ਵੀ ਕਰ ਰਿਹਾਗਾ, ਤੇ ਪਰ ਪੂਰਾ ਵਧੀਆ ਲੱਗ ਰਿਹਾ।
ਚਲੋ ਵਧੀਆ ਜੀ,
ਤੇ ਹਾਂਜੀ ਹਾਂਜੀ, ਇਸ ਲਈ ਬਾਈ ਡੀਪੀ ਸਾਹਿਬ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ,
ਸ਼ੁਕਰੀਆ ਜੀ, ਸ਼ੁਕਰੀਆ।
ਸ਼ੁਕਰੀਆ ਜੀ।
ਤੇ ਸਾਰੇ ਮਿੱਤਰਾਂ ਪਿਆਰਿਆਂ ਨੂੰ ਵੀ ਕਹਿਣਾ ਵੀ ਜਿੱਥੇ ਅਸੀਂ ਜੌਬ ਕਰਦੇ ਹਾਂ ਸਰਕਾਰੀ, ਹਨਾ, ਟੀਚਰ ਲੱਗੇ ਹਾਂ, ਤਾਂ ਨਾਲ ਸਾਡਾ ਸਾਈਡ ਬਿਜ਼ਨਸ ਵੀ ਹੈ ਇਹ। ਆਉਣ ਵਾਲੀ ਜਨਰੇਸ਼ਨ ਨੂੰ ਵੀ ਅਸੀਂ ਦੱਸ ਰਹੇ ਹਾਂ ਵੀ ਮਿੱਤਰੋ, ਪਿਆਰਿਓ, ਦੋਸਤੋ, ਹਨਾ, ਸਾਰੇ ਕੰਮ ਕਰੋ ਪੂਰਾ ਵਧੀਆ ਵਧੀਆ ਕੰਮ ਹੈ।
ਠੀਕ ਹੈ ਜੀ, ਧੰਨਵਾਦ।
ਧੰਨਵਾਦ।
ਖੁਸ਼ ਹੋ ਸਰ, ਵਧੀਆ ਰੇਟ 'ਚ ਵਿਕੇ?
ਹਾਂ, ਬਹੁਤ ਵਧੀਆ ਬਾਈ ਜੀ, ਬਹੁਤ ਵਧੀਆ, ਬਹੁਤ
ਠੀਕ ਠੀਕ ਹੈ, ਠੀਕ ਹੈ।
ਠੀਕ ਹੈ ਜੀ।
ਇਹ ਵਿਕਿਆ ਜੀ ਸਾਰੇ,
ਵਧੀਆ ਜੀ।
ਲੈ ਵੀਰੇ, ਆ ਗਿਣੋ ਮਾਇਆ
ਤੇ ਇਹ ਦਰਸ਼ਕ ਵੀਰ ਦੇਖਣ ਆਏ ਹੋਏ ਨੇ ਮੰਡੀ ਅੱਜ, ਠੀਕ ਆ। ਤੇ ਧੰਨਵਾਦ ਸਾਰਿਆਂ ਦਾ ਜੀ, ਠੀਕ ਹੈ ਜੀ।
ਵਿਚੋਲੇ ਨੇ ਫੜਾਈ ਹੈ ਨਾ।